Gaurav Yadav ਦੇ ਨਿਰਦੇਸ਼ਾਂ ਤੇ Sri Muktsar Sahib Police ਨੇ ਇੱਕ ਵੱਡੀ ਕਾਰਵਾਈ ਕਰਦਿਆਂ ਸਥਾਨਕ ਕੋਟਲੀ ਰੋਡ ਤੇ ਕਬਰਾਂ ਵਾਲੇ ਇਲਾਕੇ ਵਿੱਚ ਨਸ਼ਾ ਤਸਕਰੀ ਦੇ ਨਾਲ ਬਦਨਾਮ ਇੱਕ ਮਹਿਲਾ ਤਸਕਰ ਅਤੇ ਉਸਦੇ ਪੁੱਤਰਾਂ ਵੱਲੋਂ ਨਸ਼ਾ ਵੇਚ ਕੇ ਬਣਾਈ ਗਈ ਗੈਰ ਕਾਨੂੰਨੀ ਜਾਇਦਾਦ ਤੇ ਬੁਲਡੋਜ਼ਰ ਚਲਾ ਕੇ ਇਮਾਰਤ ਨੂੰ ਨਸ਼ਟ ਕੀਤਾ ਗਿਆ। ਸਧਾਰਨ ਤੌਰ ਤੇ ਬੁਲਡੋਜ਼ਰ ਚਲਾਉਣ ਵਾਲੀਆਂ ਕਾਰਵਾਈਆਂ ਦੇ ਨਾਲੋਂ ਕੁਝ ਵੱਖਰੇ ਤੌਰ ਤੇ ਹੋਈ ਹੈ।
ਵੱਲੋਂ ਤੇ ਮਾਨਯੋਗ ਸੀਐਮ ਸਾਹਿਬ ਵੱਲੋਂ ਜੋ ਯੁੱਧ ਨਸ਼ੇ ਵਿਰੁੱਧ ਮੁਹਿੰਮ ਪਿਛਲੇ ਲਗਭਗ 4 ਮਹੀਨੇ ਤੋਂ ਲਗਾਤਾਰ ਚੱਲ ਰਹੀ ਹੈਗੀ ਹੈ, ਉਸ ਦੀ ਲਗਾਤਾਰਤਾ ਤੇ ਅੱਜ ਇੱਕ ਜੋ ਹਾਰਡਨ ਡਰੱਗ ਪੈਡਲਰ ਦੀ ਇੱਕ ਜੋ ਪ੍ਰਾਪਰਟੀ ਹੈਗੀ ਹੈ, ਜੋ proceed of sale of drugs ਦੀ ਸੀਗੀ, ਇਸ ਤੇ ਮਲਟੀਪਲ ਐਫਆਈਆਰ ਰਜਿਸਟਰ ਕੀਤੀ ਗਈ ਹੈਗੀ ਹੈ ਪਹਿਲਾਂ, ਤੇ ਇਸ ਦੇ ਬੇਸ ਤੇ ਵੈਰੀਫਿਕੇਸ਼ਨ ਕੀਤੀ ਗਈ ਤੇ ਜੋ ਕੰਸਰਨ ਜੋ ਸਿਵਲ ਬਾਡੀ ਹੈਗੀ ਈਓ, ਉਹਨਾਂ ਦੇ ਕੋਆਰਡੀਨੇਟ ਕੀਤਾ ਗਿਆ। ਸਾਰੀ ਮੁਕੰਮਲ ਕਾਰਵਾਈ ਵੈਰੀਫਾਈ ਕਰਕੇ ਅੱਜ ਡਿਮੋਲੀਸ਼ਨ ਐਕਸਰਸਾਈਜ਼ ਐਗਜ਼ੀਕਿਊਟ ਕੀਤੀ ਜਾ ਰਹੀ ਹੈ ਤੇ ਲਾਅ ਐਂਡ ਆਰਡਰ the situation ਤੇ ਏਰੀਆ ਸਿਕਿਉਰਿਟੀ ਤੇ ਪ੍ਰੋਪਰ ਸਿਕਿਉਰਿਟੀ ਮੇਨਟੇਨ ਕਰਨ ਲਈ ਸਾਰੇ ਬੰਦੋਬਸਤ ਅੱਜ ਕੀਤੇ ਗਏ ਹੈਗੇ। ਤੇ ਇਹ ਡੈਮੋਨਸਟ੍ਰੇਟਿਵ ਐਕਸ਼ਨ ਜੋ ਹੈ ਪ੍ਰਾਪਰਟੀ ਡਿਮੋਲੀਸ਼ਨ ਤੇ, ਇਹ ਪਬਲਿਕ 'ਚ ਇਹੀ ਮੈਸੇਜ ਦਿੱਤਾ ਜਾ ਰਿਹਾ ਹੈਗਾ ਕਿ ਜੋ ਵੀ ਕੋਈ ਸੇਲ ਆਫ ਡਰੱਗਸ ਤੇ ਕੋਈ ਪ੍ਰਾਪਰਟੀ ਬਣਾਏਗਾ ਤਾਂ ਉਸ 'ਚ ਡੈਮੋਨਸਟ੍ਰੇਟਿਵ ਤੇ ਡੈਟਰੈਂਟ ਐਕਸ਼ਨ ਹੋਏਗਾ ਤੇ ਐਗਜ਼ੈਂਪਲਰੀ ਐਕਸ਼ਨ ਹੋਏਗਾ। ਤੇ ਇਸ ਦੇ ਨਾਲ ਨਾਲ ਮੈਂ ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹਾਂਗਾ ਕਿ ਜਿੱਥੇ ਵੀ ਉਹਨਾਂ ਨੂੰ ਕੋਈ ਡਰੱਗ ਸਮਗਲਰ ਬਾਰੇ ਕੋਈ ਇਨਪੁਟ ਮਿਲਦੀ ਹੈਗੀ ਤਾਂ ਤੁਰੰਤ ਪੁਲਿਸ ਨਾਲ ਸ਼ੇਅਰ ਕੀਤੀ ਜਾਏ।
ਸਰ, ਨੌਜਵਾਨੀ ਜਿਹੜੀ ਹੈਗੀ ਸਾਰੀ ਨਸ਼ਿਆਂ ਵਿਰੁੱਧ ਹੀ ਤੁਰੀ ਫਿਰਦੀ ਹੈ ਜੀ। ਪਰ ਹੁਣ ਇਸ ਕਰਕੇ ਬਹੁਤ ਧੰਨਵਾਦ ਆ ਪੰਜਾਬ ਸਰਕਾਰ ਦਾ, ਜਿਨ੍ਹਾਂ ਨੇ ਆਹ ਕਦਮ ਚੁੱਕਿਆ ਜੀ। ਪਿਛਲੀਆਂ ਸਰਕਾਰਾਂ ਦੇ ਵਿੱਚ ਤੁਸੀਂ ਦੇਖਿਆ ਹੀ ਹੈ ਜਿਹੜਾ ਬੇੜਾ ਗਰਕ ਹੋਇਆ ਜੀ, ਤੇ ਮਾਨ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਵੀਰੇ, ਜਿਹੜਾ ਘਰ ਅੱਜ ਟੁੱਟਿਆ, ਇਹਨਾਂ ਦਾ ਕੀ ਰਿਕਾਰਡ ਸੀ, ਤੁਹਾਨੂੰ ਕੀ ਜਾਣਕਾਰੀ ਹੈ?
ਇਸ ਚੀਜ਼ ਬਾਰੇ ਇਹੀ ਭਾਈ, ਇਹ ਨਸ਼ਾ ਹੀ ਵਿਕਦਾ ਸੀ ਤੇ ਨਸ਼ਾ ਹੀ ਇੱਥੇ ਆ ਕੇ ਮੰਡੀਰ ਕਰਦੀ ਸੀ।
ਮੈਂ ਜੀ ਮੁਕਤਸਰ ਦਾ ਨਿਵਾਸੀ ਹਾਂ ਜੀ। ਇਹ ਜਿਹੜੀ ਨਸ਼ਾ ਮੁਹਿੰਮ ਵਿਰੁੱਧ ਚੱਲੀ ਆ, ਬਹੁਤ ਸੋਹਣਾ ਕੰਮ ਪੰਜਾਬ ਦੀ ਪੁਲਿਸ ਕਰ ਰਹੀ ਆ। ਜਦੋਂ ਵੀ ਸਾਨੂੰ ਕਿਤੇ ਨਸ਼ੇ ਵਿਰੋਧੀ ਜਾਣਕਾਰੀ ਮਿਲਦੀ ਆ, ਅਸੀਂ ਜਾਂਦੇ ਹਾਂ ਤੇ ਸਾਡੇ ਨਾਲ ਹੀ ਤੁਰਦੇ ਆ। ਬਹੁਤ ਵਧੀਆ ਇਹ ਕੰਮ।
ਸਤਿ ਸ਼੍ਰੀ ਅਕਾਲ ਜੀ, India News Punjab ਦੇ ਵਿੱਚ ਮੈਂ ਏ ਸ਼ਾਂਤ ਇਸ ਵੇਲੇ Sri Muktsar Sahib ਦੀਆਂ ਕੁਝ ਤਸਵੀਰਾਂ ਤੁਹਾਡੇ ਨਾਲ ਲੈ ਕੇ ਜੁੜਿਆ ਹਾਂ। ਦੱਸ ਦਈਏ ਕਿ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਦੇ ਵਿਰੁੱਧ ਨਾਮ ਦੀ ਇੱਕ ਮੁਹਿੰਮ ਚਲਾਈ ਗਈ ਹੈ, ਜਿਸ ਵਿੱਚ ਅਕਸਰ ਹੀ ਸਵਾਲ ਖੜੇ ਹੋ ਜਾਂਦੇ ਹਨ ਕਿ ਘਰ ਤੋੜ ਕੇ ਕੀ ਨਸ਼ਾ ਬੰਦ ਹੋ ਜਾਵੇਗਾ? ਤਾਂ ਪ੍ਰਸ਼ਾਸਨ ਨੇ ਅੱਜ ਉਸ ਗੱਲ ਦਾ ਜਵਾਬ ਦਿੱਤਾ ਹੈ ਕਿ ਜੇਕਰ ਘਰ ਤੋੜ ਕੇ ਨਸ਼ਾ ਸਿੱਧੇ ਤੌਰ ਤੇ ਬੰਦ ਨਹੀਂ ਹੁੰਦਾ, ਤਾਂ ਇਹਨਾਂ ਘਰਾਂ ਨੂੰ ਤੋੜਨ ਵਾਸਤੇ ਲੱਖਾਂ ਰੁਪਈਆਂ ਦੀ ਜਿਹੜੀ ਸੰਪਤੀ ਹੈ ਨਸ਼ਾ ਤਸਕਰਾਂ ਦੀ ਨੂੰ ਡਿਸਟਰੋਏ ਕਰਨ ਵਾਸਤੇ ਅਧਿਕਾਰੀਆਂ ਦੇ ਅੰਦਰ ਇੱਕ ਇਮਾਨਦਾਰੀ ਦੀ ਭਾਵਨਾ ਹੋਣੀ ਵੱਡੇ ਪੱਧਰ ਤੇ ਜ਼ਰੂਰੀ ਹੁੰਦੀ ਹੈ, ਕਿਉਂਕਿ ਤਸਕਰੀ ਨਾਲ ਜੁੜੇ ਹੋਏ ਲੋਕ ਜੋ ਇਹਨਾਂ ਘਰਾਂ ਨੂੰ ਤੋੜਨ ਤੋਂ ਰੋਕਣ ਵਾਸਤੇ ਹਰ ਤਰ੍ਹਾਂ ਦਾ ਹੱਥਕੰਡਾ ਅਪਣਾਉਂਦੇ ਹਨ। ਇੱਕ ਚੰਗੇ ਅਧਿਕਾਰੀ ਦਾ ਕੱਦ, ਅਧਿਕਾਰੀ ਦੀ ਇਮਾਨਦਾਰੀ ਤੇ ਅਧਿਕਾਰੀ ਦੀਆਂ ਨੀਤੀਆਂ ਨੂੰ ਦਿਖਾਉਂਦੀ ਹੋਈ ਇਹ ਜਿਹੜੀ ਪਾਲਿਸੀ ਹੈ ਅੱਗੇ ਤਾਂ ਹੀ ਕਾਮਯਾਬ ਹੁੰਦੀ ਹੈ ਜਦੋਂ ਅਧਿਕਾਰੀ ਇਹਨਾਂ ਨਸ਼ਾ ਤਸਕਰਾਂ ਦੇ ਖਿਲਾਫ ਕਿਸੇ ਵੀ ਤਰ੍ਹਾਂ ਦੀ ਰਿਆਇਤ ਦੇਣ ਦੇ ਹੱਕ ਵਿੱਚ ਨਹੀਂ ਹੁੰਦੇ। ਕੈਮਰਾ ਪਰਸਨ ਮੇਰੇ ਨਾਲ ਅੱਗੇ ਜਾ ਕੇ ਤਸਵੀਰਾਂ ਦਿਖਾਉਣਗੇ ਤੁਹਾਨੂੰ ਸਾਰਾ ਕੁਝ। ਮਨਜੂਰਾਂ ਦੇਵੀ, ਜਿਸ ਦੇ ਲੜਕੇ ਈਬ ਨਸੀਬ ਦੇ ਵਜੋਂ ਜਾਣੇ ਜਾਂਦੇ ਸਨ, ਇਸ ਇਲਾਕੇ ਦੇ ਵਿੱਚ ਬੀਤੇ ਲੰਮੇ ਸਮੇਂ ਤੋਂ ਜਿਹੜਾ ਨਸ਼ੇ ਨਾਲ ਜੁੜਿਆ ਕਾਰੋਬਾਰ ਹੈ ਚੱਲ ਰਿਹਾ ਸੀ।
ਤਾਂ ਪ੍ਰਸ਼ਾਸਨ ਨੇ ਅੱਜ ਇਸ ਇਮਾਰਤ ਨੂੰ ਤੋੜ ਕੇ ਇੱਕ ਸਪਸ਼ਟ ਜਿਹੜਾ ਸੰਦੇਸ਼ ਦੇਣ ਦੀ ਕੋਸ਼ਿਸ਼ ਹੈ ਜਿਹੜੀ ਕੀਤੀ ਹੈ ਕਿ ਨਸ਼ਾ ਤਸਕਰ ਚਾਹੇ ਕੋਈ ਵੀ ਹੋਵੇ, ਉਸ ਦੇ ਖਿਲਾਫ ਕਿਸੇ ਵੀ ਤਰ੍ਹਾਂ ਦੀ ਰਿਆਇਤ ਹੈ ਜਿਹੜੀ ਨਹੀਂ ਕੀਤੀ ਜਾਵੇਗੀ। ਇਸ ਤੋਂ ਬਾਅਦ ਸੁਣਾਉਣੇ ਆ ਐਸਐਸਪੀ ਅਖਿਲ ਚੌਧਰੀ ਦਾ ਪੱਖ, ਉਹਨਾਂ ਦਾ ਕੀ ਕਹਿਣਾ ਸੀ ਇਸ ਪੂਰੇ।